ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੈ ਚੱਲਦੇ ਹਾਂ ਤੁਹਾਨੂੰ ਇੱਕ ਗੁਫਾ ਦੇ ਵਿੱਚ ਜੋ ਕਿ ਅੰਗਰੇਜ਼ਾਂ ਵੇਲੇ ਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਪਹਿਲਾਂ ਤਾਂ ਉਤਰਨ ਲੱਗੇ ਹੀ ਬੜਾ ਔਖਾ ਲੱਗ ਰਿਹਾ, ਬਹੁਤ ਛੋਟੀ ਜਿਹੀ ਜਗ੍ਹਾ ਰੱਖੀ ਹੋਈ ਹੈ ਔਰ ਬਿਲਕੁਲ ਇੱਕ ਪੌੜੀ ਜਿਹਦੇ ਬਿਲਕੁਲ ਹੀ ਪਤਲੇ ਪਤਲੇ ਜਿਹੇ ਡੰਡੇ ਲਗਾਏ ਹੋਏ ਨੇ, ਬਿਲਕੁਲ ਸਿੱਧਾ ਸਟ੍ਰੇਟ ਵਾਈ ਬਣਾਇਆ ਹੋਇਆ ਇਹਨੂੰ ਕੰਧ ਦੇ ਨਾਲ ਨਾਲ। ਓ ਮਾਈ ਗੋਡ, ਬਹੁਤ ਖਤਰਨਾਕ ਹੈ ਤਾਂ। ਦੇਖੋ, ਮੈਨੂੰ ਲੱਗਦਾ ਇੱਥੇ ਤਾਂ ਸਾਹ ਵੀ ਬੜੀ ਮੁਸ਼ਕਲ ਨਾਲ ਆਉਂਦਾ ਹੋਏਗਾ। ਇਹ ਵਾਲਾ ਦਰਵਾਜ਼ਾ, ਫਿਰ ਥੋੜ੍ਹਾ ਟਰਨ ਹੋਏ, ਫਿਰ ਇਹ, ਫਿਰ ਉਸ ਤੋਂ ਫਿਰ ਅੱਗੇ ਦਰਵਾਜ਼ਾ। ਇਹ ਕੀ ਚੀਜ਼? ਇਹ ਥੋੜ੍ਹਾ ਖੁੱਲ੍ਹਾ ਏਰੀਆ। ਇਹ ਵੀ ਇੱਕ ਟਰੱਕ ਟਾਈਪ ਜਿਵੇਂ ਪਿੱਛੇ ਦਰਵਾਜ਼ਾ ਬੰਦ ਹੁੰਦਾ। ਔਰ ਦਰਵਾਜ਼ੇ ਵੀ ਦੇਖੋ ਸੇਮ ਨੇ ਨੇ ਬਿਲਕੁਲ। ਇਹ ਕੀ ਚੀਜ਼ ਹੈ? ਇਹ ਪਤਾ ਨਹੀਂ ਕੀ ਸਿਸਟਮ ਬਣਾਇਆ ਹੋਇਆ, ਜੋ ਵੀ ਹੈ ਬਹੁਤ ਖਤਰਨਾਕ ਹੈ। ਇਹ ਵੀ ਖੁੱਲ੍ਹਾ ਏਰੀਆ, ਸੇਮ ਜੇ ਗੇਟ ਲਾਏ ਹੋਏ ਨੇ, ਸੇਮ ਉਵੇਂ ਹੀ ਹੈ। ਇਹ ਬੰਦਾ ਉਲਝ ਜਾਵੇ ਕਿੱਧਰ ਨੂੰ ਜਾਣਾ, ਕਿੱਧਰ ਨੂੰ ਨਹੀਂ ਜਾਣਾ। ਇਹ ਵੀ ਸੇਮ ਗੇਟ ਹੈ ਬਿਲਕੁਲ, ਔਰ ਹਰ ਗੇਟ ਨੂੰ ਬਹੁਤ ਪੱਕੇ ਹੀ ਲੋਕ ਲਗਾਏ ਹੋਏ ਨੇ। ਮੈਨੂੰ ਤਾਂ ਦੇਖ ਕੇ ਬੜਾ ਅਜੀਬ ਲੱਗਿਆ, ਮਤਲਬ ਮੈਨੂੰ ਲੱਗਦਾ ਵੀ ਜਿਹੜਾ ਇੱਥੇ ਇੱਕ ਵਾਰ ਆ ਜਾਂਦਾ ਹੋਵੇਗਾ ਕਿ ਉਹਨੂੰ ਕਦੇ ਸੂਰਜ ਵੀ ਦਿਖਿਆ ਹੋਣਾ, ਕਿੰਨੇ ਦਿਨਾਂ ਬਾਅਦ ਉਹਨੂੰ ਸੂਰਜ ਦਿਖਦਾ ਹੋਣਾ, ਜਾਂ ਫਿਰ ਜਿਹੜਾ ਇੱਥੇ ਇੱਕ ਵਾਰ ਆ ਗਿਆ ਉਹਨੂੰ ਸੂਰਜ ਹੀ ਨਹੀਂ ਕਦੇ ਦਿਖਿਆ। ਇੱਥੋਂ ਭੱਜਣਾ ਤਾਂ ਬਹੁਤ ਦੂਰ ਦੀ ਗੱਲ ਹੈ, ਸੋਚਣਾ ਵੀ ਨਹੀਂ ਸਕਦਾ ਬੰਦਾ, ਸੋਚ ਵੀ ਨਹੀਂ ਸਕਦਾ ਹੈਗਾ। ਦੇਖੋ ਬਣਾਉਣ ਵਾਲੇ ਨੇ ਕਮਾਲ ਕਰਤੀ, ਕਿੱਥੇ ਬਣਾਈ, ਕਿੰਨੀ ਜ਼ਮੀਨ ਦੇ ਨੀਚੇ ਜਾ ਕੇ। ਔਰ ਇੱਥੇ ਮੇਰੇ ਖਿਆਲ 'ਚ ਲਾਈਟ ਵੀ ਨਹੀਂ ਮੈਨੂੰ ਲੱਗ ਰਹੀ ਕਿਤੇ ਵੀ। ਔਰ ਹਰ ਦਰਵਾਜ਼ੇ ਨੂੰ ਤਕੜੇ ਲੋਕ ਲਾਏ ਹੋਏ ਨੇ। ਦੇਖੋ ਘੁੰਮ ਘੁਮਾ ਕੇ ਇੱਥੇ ਸਟੈਪਸ ਥੋੜ੍ਹੇ ਲੱਗੇ ਨੇ, ਪਤਾ ਨਹੀਂ ਕਿੱਦਾਂ ਰੱਖਿਆ ਹੋਣਾ ਅੰਦਰ। ਮੈਨੂੰ ਲੱਗਦਾ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਂਦੀ ਹੋਣੀ ਇੱਥੇ। ਬੜਾ ਹੀ ਖਤਰਨਾਕ ਹੈ ਵੀ ਧੰਨ ਹੋਣਗੇ, ਚਲੋ ਜੋ ਵੀ ਹੈ, ਹੈ ਤਾਂ ਇਨਸਾਨ ਸੀਗੇ ਉਹ ਵੀ ਜੋ ਇੱਥੇ ਰੱਖੇ ਜਾਂਦੇ ਹੋਣੇ, ਪਰ ਬੜਾ ਮੁਸ਼ਕਲ ਹੋਣਾ ਵੀ ਇੱਥੇ ਤਾਂ ਸਾਹ ਲੈਣਾ ਵੀ ਬੜਾ ਮੁਸ਼ਕਲ ਹੈ। ਅੰਗਰੇਜ਼ਾਂ ਵੇਲੇ ਦੀ ਇਹ ਜਿਹੜੀ ਜੇਲ੍ਹ ਲਗਾ ਲਓ, ਜਿਹਨੂੰ ਕਾਲੀ ਗੁਫਾ ਕਿਹਾ ਗਿਆ। ਉੱਪਰੋਂ ਦੇਖੋ ਕਿੰਨਾ ਕੁ ਨਾ ਪਤਾ ਵੀ ਨਹੀਂ ਲੱਗਦਾ ਵੀ ਇਹ ਐਕਚੁਅਲ ਦੇ ਵਿੱਚ ਹੈ ਕੁਛ ਨੀਚੇ ਬਣਿਆ ਹੋਇਆ ਧਰਤੀ ਦੇ। ਔਰ ਬਣਾਉਣ ਵਾਲਿਆਂ ਨੂੰ ਦੇਖੋ ਕਿੰਨੀ ਕਿੱਦਾਂ ਬਣਾਇਆ ਹੋਣਾ ਉਹਨਾਂ ਨੇ, ਕਿੰਨਾ ਸੋਚ ਸਮਝ ਕੇ ਉਹਨਾਂ ਕੈਦੀਆਂ ਦੇ ਲਈ ਤਿਆਰ ਕੀਤੀ ਗਈ ਹੈ ਇਹ।
ਉਤਰਨਾ ਹੀ ਬੜਾ ਮੁਸ਼ਕਲ ਹੈ। ਪਹਿਲੀ ਗੱਲ ਤਾਂ ਜਿਹੜੇ ਇੱਥੇ ਕੈਦੀ ਆ ਜਾਂਦੇ ਹੋਣੇ, ਵੈਸੇ ਹੀ ਸਰੀਰਕ ਪੱਖੋਂ ਕਮਜ਼ੋਰ ਹੋ ਜਾਂਦੇ ਹੋਣੇ, ਦੂਰ ਭੱਜਣਾ ਤਾਂ ਬਹੁਤ ਦੂਰ ਦੀ ਗੱਲ ਹੈ। ਬਹੁਤ ਡਰਾਵਨੀ ਹੈ, ਮੈਨੂੰ ਤਾਂ ਦੇਖ ਕੇ ਹੀ ਡਰ ਲੱਗ ਰਿਹਾ ਇਹਨੂੰ। ਇਹ ਪਤਾ ਨਹੀਂ ਇੱਥੇ ਕੀ ਪਿਆ। ਅਜੀਬ ਜਿਹਾ ਸਿਸਟਮ ਬਣਾਇਆ ਅੰਦਰੋਂ, ਅਜੀਬ ਜਿਹਾ। ਕਮਰੇ ਦੇਖੋ, ਕਮਰੇ ਕਿੱਦਾਂ ਦੇ ਬਣਾਏ ਹੋਏ ਨੇ, ਜਿਵੇਂ ਮੈਨੂੰ ਇਹ ਰੂਮ ਲੱਗਦਾ। ਓਕੇ ਜੀ, ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰਨਾ ਨਾ ਭੁੱਲਿਓ, ਸੋਹਣਾ ਜਿਹਾ ਕਮੈਂਟ, ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਜ਼ਰੂਰ ਲਿਖਿਓ। ਓਕੇ ਜੀ।
ਹਾਂਜੀ, ਫੇਰ ਕਿਵੇਂ ਲੱਗੀ ਵੀਡੀਓ? ਪਲੀਜ਼ ਕਮੈਂਟ ਜ਼ਰੂਰ ਕਰਕੇ ਜਾਇਓ ਇਸ ਵੀਡੀਓ ਦੇ ਬਾਰੇ। ਇਸ ਵੀਡੀਓ ਬਾਰੇ ਤੁਹਾਡੇ ਕੀ ਵਿਚਾਰ ਨੇ, ਜ਼ਰੂਰ ਲਿਖਿਓ ਕਮੈਂਟਾਂ ਦੇ ਵਿੱਚ। ਕੁਦਰਤ ਹਲੇ ਵੀ ਦੇਖੋ ਕਿੰਨਾ ਕੁਝ ਲੁਕੋਈ ਬੈਠੀ ਆ ਹਲੇ ਵੀ, ਜੋ ਮਨੁੱਖ ਪਤਾ ਨਹੀਂ ਲਾ ਸਕਿਆ। ਹਲੇ ਵੀ ਮਨੁੱਖ ਦੀਆਂ ਨਜ਼ਰਾਂ ਤੋਂ ਬਹੁਤ ਕੁਝ ਛੁਪਿਆ ਹੋਇਆ ਔਰ ਕੁਝ ਮਨੁੱਖ ਵੱਲੋਂ ਇਹੋ ਜਿਹੇ ਕੁਝ ਬਣਾਏ ਹੋਏ ਹਲੇ ਵੀ ਰਹੱਸਮਈ ਚੀਜ਼ਾਂ ਹਲੇ ਵੀ ਮਨੁੱਖ ਤੋਂ ਹੀ ਛਿਪੀਆਂ ਪਈਆਂ ਨੇ। ਔਰ ਜਿਹਨੇ ਮੈਨੂੰ ਇਹ ਵੀਡੀਓ ਭੇਜੀ, ਉਸ ਦਾ ਬਹੁਤ ਬਹੁਤ ਧੰਨਵਾਦ। ਕੋਸ਼ਿਸ਼ ਕਰਾਂਗੇ ਅੱਗੇ ਤੋਂ ਵੀ ਇਹੋ ਜਿਹੇ ਵੀਡੀਓਜ਼ ਲੈ ਕੇ ਆਈਏ। ਮਿਲਦੇ ਹਾਂ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਰੱਬ ਰਾਖਾ।